ਸਵਾਗਤ ਆ ਦੋਸਤੋ ਤੁਹਾਡਾ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋ ਤਾਂ ਸਾਡਾ ਨੰਬਰ ਤੇ ਸੰਪਰਕ ਕਰ ਸਕਦਾ ਹੈ। ਸਾਡਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ, ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਕੋਟਲਾ ਰਾਇਕੇ ਦੀ ਹੈ ਦੋਸਤੋ, ਮੋਗੇ ਜ਼ਿਲ੍ਹਾ ਦਾ ਪਿੰਡ ਆ। ਜ਼ਿਆਦਾ ਜਾਣਕਾਰੀ ਬਾਈ ਤੋਂ ਲਵਾਂਗੇ। ਅੱਜ ਦੀ ਵੀਡੀਓ ਵਿੱਚ ਦੋ ਨਗ ਸੇਲ ਆ, ਇੱਕ ਤੋਕੜ ਗੱਭਣ ਆ, ਇੱਕ ਸੱਜਰ ਆ, ਮਤਲਬ ਕਿ ਦਿਨ ਲੈਂਦੀ ਆ, ਕੱਚੀ ਆ, ਗੱਭਣ ਆ, ਤਿਆਰ ਆ। ਆਜਾ ਬਾਈ, ਕਰਾਂ ਦੱਸੀ ਕਰਾਂ ਨਾਮ ਦੱਸੀ ਆਪਦਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸੀ ਆ।
ਨਾਮ ਮੇਰਾ ਜਗਸੀਰ ਸਿੰਘ, ਪਿੰਡ ਕੋਟਲਾ ਰਾਇਕਾ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ, ਜਿਹੜਾ ਮਤਲਬ ਕਿ ਬਾਘੇ ਪੁਰਾਣੇ ਤੋਂ ਭਗਤਾ ਰੋਡ ਜਾਂਦਾ, ਉੱਥੇ ਪਿੰਡ ਰਹਿੰਦਾ ਆਪਣਾ, ਥਰਾਜ ਦੇ ਨਾਲ ਰਹਿੰਦਾ।
ਹਾਂ ਹਾਂ, ਥਰਾਜ ਦੇ ਨਾਲ।
ਠੀਕ ਆ। ਅੱਜ ਦੀ ਵੀਡੀਓ ਵਿੱਚ ਦੋ ਨਗ ਸੇਲ ਆ।
ਹਾਂਜੀ।
ਇੱਕ ਨੰਬਰ ਵੈੜ ਬਾਰੇ ਦੱਸੀ ਕੀ ਜਾਣਕਾਰੀ ਆ।
ਇਹ ਚਾਰਾਂ ਮਹੀਨੇ ਦੀ ਗੱਭਣ ਆ ਬਾਈ।
ਅੱਛਾ, ਚਾਰਾਂ ਮਹੀਨਿਆਂ ਦੀ ਗੱਭਣ ਆ।
ਹਾਂ।
ਦੁੱਧ ਵੀ ਦਿੰਦੀ ਹੈ ਕਿ ਨਹੀਂ?
ਦੁੱਧ ਪੰਜ ਕਿਲੋ ਦੁੱਧ ਹੈ ਥੱਲੇ ਬਾਈ।
ਪੰਜ ਕਿਲੋ ਦੁੱਧ ਆ ਦੋਵਾਂ ਟਾਈਮਾਂ ਦਾ।
ਹਾਂਜੀ।
ਕਿਹੜੇ ਸੂਏ ਲਈ ਗੱਭਣ ਇਹ?
ਇਹ ਦੂਜੇ ਸੂਏ ਬਾਈ।
ਦੂਜੇ ਸੂਏ ਲਈ ਗੱਭਣ ਆ ਦੋਸਤੋ, ਦੇਖ ਸਕਦੇ ਹੋ ਚਾਰਾਂ ਮਹੀਨਿਆਂ ਦੀ ਗੱਭਣ ਆ। ਐਚ ਐਫ ਵੈੜ, ਕੱਦ ਕਾਠ ਬਹੁਤ ਸੋਹਣਾ ਹੈਗਾ, ਫੁੱਲ ਬੋਡੀ weight, ਢਾਂਚਾ ਹੀ ਬਹੁਤ ਸੋਹਣਾ ਲੱਗਿਆ ਹੋਇਆ। ਥਣ ਹਵਾਨਾ ਦਿਖਾਵਾਂਗੇ ਤੁਹਾਨੂੰ, ਦੇਖ ਸਕਦੇ ਹੋ ਨੇੜੇ ਤੋਂ। ਵਾਲ ਢਿੱਲਾਂ ਕਾਫੀ ਆ, ਠੰਡੀ ਸੀਲ ਆ।
ਪੂਰੀ ਬਾਈ ਠੰਡੀ ਸੀਲ ਆ ਯਾਰ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬਹਿ ਜਾ।
ਠੀਕ ਆ। ਸੱਜਰ ਦਾ ਕਿੰਨਾ ਕੁ ਦੁੱਧ ਪਾਤਾ ਸੀ ਨੇ?
ਦੁੱਧ ਬਾਈ ਸੱਜਰ ਇਹਦਾ ਸੋਲਾਂ ਕਿਲੋ।
ਸੋਲਾਂ ਕਿਲੋ ਦੁੱਧ। ਠੀਕ ਆ ਦੋਸਤੋ, ਦੇਖ ਸਕਦੇ ਹੋ ਤੋਕੜ ਗੱਭਣ ਵੈੜ ਆ, ਤੋਰ ਕੇ ਦਿਖਾਈ ਇਹਨੂੰ ਮਾੜਾ ਜਿਹਾ। ਕੱਦ ਕਾਠ ਬਹੁਤ ਸੋਹਣਾ ਦੋਸਤੋ, ਤੋਰ ਕੇ ਦਿਖਾਉਣੇ ਤੁਹਾਨੂੰ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਐਚ ਐਫ ਵੈੜ ਮੋੜ ਲਈ ਵੀਰੇ, ਦੇਖ ਸਕਦੇ ਹੋ ਦੋਸਤੋ, ਬੋਡੀ weight ਬਹੁਤ ਸੋਹਣਾ ਵੈੜ ਦਾ, ਸ਼ਾਈਨਿੰਗ ਪੂਰੀ ਆ ਪਿੰਡੇ ਤੇ, ਡੱਬੀ ਵੈੜ ਆ, ਕੁਆਲਿਟੀ ਸ਼ਾਨਦਾਰ ਦੋਸਤੋ। ਤੋਕਣ ਗੱਭਣ ਵੈੜ ਆ, ਇੱਕ ਨੰਬਰ ਵੈੜ, ਕੱਦ ਕਾਠ ਬਹੁਤ ਸੋਹਣਾ, ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ ਵੈੜ ਦਾ ਕੱਦ। ਇਹਦਾ ਪ੍ਰਾਈਸ ਦੱਸੀ ਕੀ ਰੱਖਿਆ?
ਪ੍ਰਾਈਜ਼ ਇਹਦਾ ਵੀਰੇ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਰੁਪਏ ਇਹਦੇ ਚ ਮਾਨਤਾਨ ਹੋ ਜਾਊਗਾ।
ਹਾਂ, ਮਾਨ ਤਾਨ ਹੋ ਜਾਊਗਾ ਜੀ।
ਠੀਕ ਆ ਦੋਸਤੋ, ਇੱਕ ਨੰਬਰ ਵੈੜ ਆ, ਤੋਕੜ ਗੱਭਣ ਵੈੜ ਆ, ਦੂਜੇ ਸੂਏ ਲਈ ਸੂੰਦੀ ਆ। ਜਿਹਨੂੰ ਪਸੰਦ ਆਵੇ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਨੇ ਪ੍ਰਾਈਸ ਇਹਦਾ ਵੀਡੀਓ 'ਚ ਹੀ ਰੱਖਿਆ ਪੈਂਤੀ ਹਜ਼ਾਰ ਰੁਪਈਆ ਪ੍ਰਾਈਸ ਆ, ਵਿੱਚੋਂ ਮਾਨਤਾਨ ਹੋ ਜਾਊਗਾ, ਕੋਈ ਫਿਕਸ ਪ੍ਰਾਈਸ ਨਹੀਂਗਾ। ਦੋ ਨੰਬਰ ਬਾਰੇ ਦੱਸੀ ਜਾਣਕਾਰੀ, ਦੋ ਨੰਬਰ ਵੈੜ ਬਾਰੇ।
ਇਹ ਗੱਭਣ ਆ ਵੀਰੇ, ਦਿਨਾਂ ਤੇ ਹੀ ਆ, ਹਫ਼ਤਾ ਕੁ ਲੈਂਦੀ ਹੈਗੀ।
ਹਾਂ, ਹਫ਼ਤੇ ਕੁ ਦੀ ਕੱਚੀ ਆ।
ਹਾਂ, ਹਫ਼ਤੇ ਦੀ ਕੱਚੀ ਆ। ਸੀਲ ਠੰਡੀ ਆ ਪੂਰੀ ਇਹ ਵੀ ਬਾਈ।
ਠੀਕ ਆ ਦੋਸਤ, ਸੀਲ ਠੰਡੀ ਪੂਰੀ। ਪਿਛਲੇ ਸੂਏ ਦਾ ਕੀ ਦੁੱਧ ਦਾ ਰਿਕਾਰਡ ਹੈਗਾ?
ਇਹਦਾ ਪੰਦਰਾਂ ਕਿਲੋ ਬਾਈ।
ਪੰਦਰਾਂ ਕਿਲੋ ਦੁੱਧ ਦਿੱਤਾ ਬਾਈ ਦੱਸਦਾ ਵੀ ਦੂਜੇ ਸੂਏ ਲਈ ਸੂੰਦੀ ਆ, ਹਫ਼ਤੇ ਕੁ ਦੀ ਕੱਚੀ ਆ।
ਹਾਂਜੀ ਹਾਂਜੀ।
ਕੱਦ ਘਾਟ ਇਹਦਾ ਵੀ ਸੋਹਣਾ ਦੋਸਤੋ, ਦੇਖ ਸਕਦੇ ਹੋ ਐਚ ਐਫ ਵੈੜ। ਕੋਸ਼ਿਸ਼ ਕਰਾਂਗੇ ਨੇੜੇ ਤੋਂ ਹਵਾਨਾ ਦਿਖਾਉਣ ਦੀ, ਦੇਖ ਸਕਦੇ ਹੋ ਥਣ ਬਹੁਤ ਸੋਹਣਾ ਲੱਗਿਆ ਹੋਇਆ ਵੈੜ ਨੂੰ।
ਇਹਦਾ ਹਫ਼ਤੇ ਦੀ ਕੱਚੀ ਆ, ਹਫ਼ਤੇ 'ਚ ਤਿਆਰੀ ਪੂਰੀ ਕਰਕੇ ਹਵਾਨਾ ਫੁੱਲ ਭਰ ਲੈਣਾ। ਵਾਲ ਢਿੱਲਾ ਕਾਫੀ ਪੰਜਾਂ, ਦੇਖ ਸਕਦੇ ਹੋ, ਅੰਦਾਜ਼ਾ ਲਾ ਲਿਓ ਵੀ ਹਫ਼ਤੇ ਦੀ ਕੱਚੀ ਆ, ਹਫ਼ਤੇ ਨੂੰ ਪੂਰਾ ਹਵਾਨਾ ਭਰ ਲੈਣਾ। ਵਾਲ ਢਿੱਲਾ ਦੇਖ ਸਕਦੇ ਹੋ ਹਵਾਨੇ ਤੇ। ਠੰਡੀ ਸੀਲ ਆ ਪੂਰੀ?
ਪੂਰੀ ਠੰਡੀ ਸੀਲ ਆ ਬਾਈ।
ਠੀਕ ਹੈ ਦੋਸਤੋ, ਦੇਖ ਸਕਦੇ ਹੋ। ਤੇ ਦੁੱਧ ਕਿੰਨਾ ਕੁ ਪਾ ਜੂ, ਕੋਈ ਆਈਡੀਆ?
ਦੁੱਧ ਸਤਾਰਾਂ ਕਿਲੋ, ਸੋਲਾਂ ਸਤਾਰਾਂ ਕਿਲੋ ਦਾ ਆਈਡੀਆ ਹੈਗਾ ਜੀ।
ਠੀਕ ਹੈ ਦੋਸਤੋ, ਸੋਲਾਂ ਸਤਾਰਾਂ ਕਿਲੋ ਦੁੱਧ ਦਾ ਆਈਡੀਆ ਹੈਗਾ। ਪਿਛਲੇ ਸੂਏ ਪੰਦਰਾਂ ਕਿਲੋ ਦੁੱਧ ਦਿੱਤਾ, ਆਪਾਂ ਪੰਦਰਾਂ ਪਲੱਸ ਹੀ ਮੰਨ ਕੇ ਚੱਲੀਏ, ਬਾਕੀ ਦੁੱਧ ਸੇਵਾ ਦਾ।
ਮੰਨ ਕੇ ਚੱਲੋ, ਸੇਵਾ ਦਾ ਜੀ।
ਦੋਸਤੋ ਦੇਖ ਸਕਦੇ ਹੋ, ਥਣ ਹਵਾਨਾ ਫੇਰ ਦਿਖਾਵਾਂਗੇ ਤੁਹਾਨੂੰ। ਦੋ ਨੰਬਰ ਵੈੜ ਹਫ਼ਤੇ ਦੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਵੀ ਕਿੰਨਾ ਕੁ ਹਵਾਨਾ ਤਿਆਰ ਕਰੂਗੀ। ਬਾਕੀ ਐਚ ਐਫ ਵੈੜਾਂ ਦਾ ਮੌਕੇ ਤੇ ਹਵਾਨਾ ਬਹੁਤ ਤਿਆਰ ਕਰਦੀਆਂ। ਇਹਨੂੰ ਤੋਰ ਕੇ ਵਿਖਾਈ ਵੀਰੇ। ਦੇਖ ਸਕਦੇ ਹੋ ਦੋਸਤੋ, ਤੋਰ ਕੇ ਦਿਖਾਉਣੇ ਦੋ ਨੰਬਰ ਵੈੜ, ਹਫ਼ਤੇ ਦੀ ਕੱਚੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਮੋੜ ਲਈ ਵੀਰੇ ਇਹਨੂੰ। ਕੱਦ ਕਾਠ ਵੈੜ ਦਾ ਸੋਹਣਾ, ਦੋਨੇ ਵੈੜਾਂ ਸੋਹਣੀਆਂ। ਦੋ ਨੰਬਰ ਵੈੜ, ਹਵਾਨੇ ਦੀ ਜੱਜਮੈਂਟ ਲਾ ਲਿਓ ਵੀ ਹਫ਼ਤੇ ਇੱਕ ਦਿਨ ਹਜੇ ਬਾਕੀ ਆ, ਸੱਤ ਕੁ ਦਿਨ ਹਫ਼ਤਾ ਕੁ, ਉਸ ਹਿਸਾਬ ਨਾਲ ਹਵਾਨੇ ਦੀ ਜੱਜਮੈਂਟ ਲਾ ਲਿਓ ਵੀ ਕਿੰਨਾ ਕੁ ਦੁੱਧ ਪਾ ਲੂਗੀ। ਨੇੜੇ ਤੋਂ ਦਿਖਾਵਾਂਗੇ ਤੁਹਾਨੂੰ। ਥਣ ਬਹੁਤ ਸੋਹਣੇ ਲੱਗੇ ਹੋਏ ਆ, ਮੂੰਹ ਮੱਥਾ ਵੀ ਸੁਨੱਖਾ ਵੈੜ ਦਾ। ਇਹਦਾ ਪ੍ਰਾਈਸ ਦੱਸੀ ਕੀ ਰੱਖਿਆ ਇਹਦਾ?
ਇਹਦਾ ਪ੍ਰਾਈਜ਼ ਪੈਂਹਠ ਹਜ਼ਾਰ ਹੈ ਜੀ।
ਪ੍ਰਾਈਸ ਇਹਦਾ ਪੈਂਹਠ ਹਜ਼ਾਰ, ਇਹ ਚੋਂ ਮਾਣ ਤਾਣ ਹੋ ਜਾਊਗਾ?
ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਹਾਂਜੀ ਦੋਸਤੋ, ਪ੍ਰਾਈਸ ਤਾਂ ਪੈਂਹਠ ਹਜ਼ਾਰ, ਉਹ ਚ ਮਾਣ ਤਾਣ ਕੀਤਾ ਜਾਊਗਾ। ਜਿਹੜੇ ਵੀਰ ਦੇ ਸਮਝ ਆਵੇ ਬਾਈ ਨੂੰ ਕਾਲ ਕਰ ਸਕਦਾ। ਅੱਜ ਦੀ ਵੀਡੀਓ ਵਿੱਚ ਬਾਈ ਦੇ ਦੋ ਨਗ ਸੇਲ ਆ। ਇੱਕ ਵੈੜ ਤੁਸੀਂ ਆ ਦੇਖ ਸਕਦੇ ਹੋ ਸਕਰੀਨ ਤੇ, ਹਫ਼ਤੇ ਦੀ ਕੱਚੀ ਆ, ਪੈਂਹਠ ਹਜ਼ਾਰ ਰੁਪਈਆ ਦਾ ਪ੍ਰਾਈਸ ਆ, ਮਾਣ ਤਾਣ ਵਿੱਚ ਹੋ ਜਾਊਗਾ। ਜਿਹੜੀ ਇੱਕ ਨੰਬਰ ਇੱਧਰ ਵਿਖਾਈ ਸੀਗੀ ਉਹ ਤੋਕੜ ਗੱਭਣ ਆ, ਉਹਦਾ ਪ੍ਰਾਈਸ ਪੈਂਤੀ ਹਜ਼ਾਰ ਰੁਪਈਆ। ਦੋ ਵੀਡੀਓ ਦੇ ਵਿੱਚ ਦੋ ਵੈੜਾਂ ਵਿਕਾਊ ਆ ਤੇ ਦੋਨਾਂ ਦਾ ਪ੍ਰਾਈਸ ਵੀਡੀਓ ਦੇ ਵਿੱਚ ਆ। ਜਿਹੜੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਸੰਪਰਕ ਕਰ ਸਕਦਾ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਵੀਡੀਓ। ਧੰਨਵਾਦ।